ਅੱਜ ਬਹੁਤ ਹੀ ਇੱਕ ਚਿੰਤਾਜਨਕ ਤੇ ਦੁਖਦਾਈ ਜਿਹੜੀ ਖਬਰ ਅਖਬਾਰਾਂ 'ਚ ਛਪੀ ਆ ਕਿ ਰਖਪੰਗਵਾ ਸਕੂਲ ਐਲੀਮੈਂਟਰੀ ਸਕੂਲ ਜਿੱਥੋਂ ਦੇ ਇੱਕ ਅਧਿਆਪਕ ਨੇ ਛੋਟੀ-ਛੋਟੀ ਬੱਚੀਆਂ ਦੇ ਨਾਲ ਬਦਸਲੂਕੀ ਬਹੁਤ ਵੱਡੇ ਪੱਧਰ ਤੇ ਮਿਸਬੀਵ ਕੀਤਾ ਔਰ ਮੈਨੂੰ ਇਹ ਉਥੋਂ ਮੈਂ ਹੁਣੇ ਜਿਹੜੀ ਉਹਨਾਂ ਬੱਚੀਆਂ ਦੀ ਦਾਦੀ ਜੀ ਨੇ ਉਹਨਾਂ ਨਾਲ ਮੈਂ ਗੱਲ ਕੀਤੀ ਔਰ ਮੇਰੇ ਧਿਆਨ ਚੋ ਲੈ ਕੇ ਆਇਆ ਕਿ ਇਹ ਸਾਰਾ ਵਾਕਿਆ 20 ਤਰੀਕ ਤੋਂ ਸਮੇ ਦੇ ਨੇੜੇ ਤੇੜੇ ਦਾ ਹੈ ਜੋ ਉਹਨਾਂ ਨੇ ਮੈਨੂੰ ਦੱਸਿਆ ਔਰ ਉਹਨਾਂ ਨੇ ਇਹ ਗੱਲ ਵੀ ਦੱਸੀ ਕਿ ਕਿਵੇਂ ਉਹਨਾਂ ਨੂੰ ਇਹ ਗੱਲ ਉਦੋਂ ਧਿਆਨ ਚ ਲਾਈ ਕਿਉਂਕਿ ਬੱਚੀਆਂ ਨੂੰ ਇੰਨਾ ਡਰਾਤਾ ਗਿਆ ਸੀ ਧਮਕਾਤਾ ਗਿਆ ਸੀ ਉਸ ਰਕੇਸ਼ ਕੁਮਾਰ ਅਧਿਆਪਕ ਵੱਲੋਂ ਕਿ ਉਹ ਘਰ ਜਾ ਕੇ ਗੱਲ ਹੀ ਨਹੀਂ ਕਰਦੀਆਂ ਸੀ ਗੱਲ ਸਾਹਮਣੇ ਤਾਂ ਤਾਂ ਹੀ ਜੋ ਉਹਨਾਂ ਨੇ ਸਕੂਲ ਜਾਣ ਤੋਂ ਇਨਕਾਰ ਕਰਤਾ ਕਮਾਲ ਦੀ ਗੱਲ ਹੈ ਭਗਵੰਤ ਮਾਨ ਜੀ ਤੁਸੀਂ ਸਕੂਲ ਰਿਫਾਰਮਸ ਦੀ ਗੱਲ ਕਰਦੇ ਹੋ ਔਰ ਸਕੂਲ 'ਚ ਜੋ ਹਾਲਾਤ ਬਣੇ ਪਏ ਆ ਉਹ ਇਹ ਬੱਚਿਆਂ ਦੇ ਮਾਪੇ ਇਹਨਾਂ ਬੱਚਿਆਂ ਦੇ ਦਾਦਾ-ਦਾਦੀ ਆਪ ਮੂੰਹੋਂ ਬਿਆਨ ਕਰ ਰਹੀਏ ਇਸ ਲਈ ਮੈਂ ਡਿਮਾਂਡ ਕਰਦਾ ਕਿ ਪਹਿਲਾਂ ਤਾਂ ਇਹਨਾਂ ਬੱਚਿਆਂ ਨੂੰ ਮਿਸਬੀਹ ਬਦਸਲੋਕੀ ਅਸ਼ਲੀਲ ਹਲਕਤਾ ਕਰਨੀਆਂ ਫਿਰ ਉਹਨਾਂ ਨੂੰ ਡਰਾਉਣਾ ਤਮਕਾਉਣਾ ਉਹਨਾਂ ਨੇ ਕੰਪਲੇਂਟ ਕੀਤੀ ਉਸ ਕੰਪਲੇਂਟ ਦਾ ਕੋਈ ਅਸਰ ਨਹੀਂ ਹੋਇਆ ਇਹ ਤਾਂ ਉਦੋਂ ਰੌਲਾ ਪਿਆ ਜਦੋਂ ਬੱਚਿਆਂ ਨੂੰ ਪੁੱਛਿਆ ਗਿਆ ਕਿ ਤੁਸੀਂ ਆ ਸਕੂਲ ਕਿਉਂ ਨਹੀਂ ਜਾਂਦੇ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਰਕੇਸ਼ ਕੁਮਾਰ ਆ ਗਿਆ ਜਿਸ ਸਕੂਲ 'ਚ ਉਹ ਰੱਖ ਭਗਵਾ ਦੇ ਸਕੂਲ 'ਚ ਜਾਣ ਤੋਂ ਇਨਕਾਰ ਕਰ ਜਾਂਦੀਆਂ ਸਨ ਫਿਰ ਜਦੋਂ ਮਾਪਿਆਂ ਨੇ ਆਪਦੇ ਬੱਚਿਆਂ ਨੂੰ ਸ਼ਕਤੀ ਨਾਲ ਪੁੱਛਿਆ ਕਿ ਕੀ ਗੱਲ ਹੈ ਫਿਰ ਉਹਨਾਂ ਨੇ ਦੱਸਿਆ ਕਿ ਸਾਡੇ ਨਾਲ ਉਹ ਅਧਿਆਪਕ ਕੀ ਕਰ ਰਿਹਾ ਜੇ ਉਹ ਬੱਚਿਆਂ ਆਪ ਦੇ ਮਾਪਿਆਂ ਨੂੰ ਇਹ ਗੱਲ ਕਿਥੇ ਨਾ ਦੱਸ ਦਿਆਂ ਤੇ ਉਹਦਾ ਇਹ ਕੰਮ ਪਤਾ ਨਹੀਂ ਕਿੰਨੇ ਹੋਰਾਂ ਬੱਚਿਆਂ ਨਾਲ ਤੇ ਕਿੰਨੇ ਹੋਰ ਦਿਨ ਚੱਲੀ ਜਾਂਦਾ ਇਸ ਲਈ ਆਏ ਡਿਮਾਂਡ ਇਮੀਡੀਏਟ ਅਰੈਸਟ ਹਲੇ ਤੱਕ ਉਸਤੇ ਪਰਚਾ ਜ਼ਰੂਰ ਜ਼ਰੂਰ ਦਰਜ ਕਰਤਾ ਗਿਆ ਮਗਰ ਉਹਦੀ ਅਰੈਸਟ ਨਹੀਂ ਪਈ ਆ ਉਹਦੀ ਅਰੈਸਟ ਹੋਵੇ ਔਰ ਉਹਨੂੰ ਇਮੀਡੀਏਟਲੀ ਡਿਸਮਿਚ ਕੀਤਾ ਜਾਵੇ ਔਰ ਨਾਲ ਦੀ ਨਾਲ ਇਹ ਇਨਕੁਆਇਰੀ ਮਾਰਕ ਹੋਵੇ ਕਿ ਇਸ ਨੂੰ ਦੱਬਣ ਦੀ ਕਿਉਂ ਕੋਸ਼ਿਸ਼ ਕੀਤੀ ਗਈ ਕਿਉਂਕਿ ਇਹ ਸ਼ਿਕਾਇਤ 20 ਤਰੀਕ ਦੇ ਨੇੜੇ ਤੇੜੇ ਦੀ ਗੱਲ ਹੈ ਔਰ ਅੱਜ ਹੋ ਗਈ 5 ਤਰੀਕ ਦੇ ਚੜ ਗਈ ਹੈ 15 ਦਿਨ ਇਸ ਨੂੰ ਕਿਉਂ ਦਬਾਇਆ ਗਿਆ ਕਿਉਂਕਿ ਕੱਲ ਜਦ ਪਰਚੇ ਥਾਣੇ ਜਾ ਕੇ ਉਹਨਾਂ ਨੇ ਪਰਚਾ ਦਰਜ ਕਰਾਇਆ ਉਸ ਤੋਂ ਬਾਅਦ ਪੁਲਸ ਹੜਕਤ ਚ ਆਈ ਹੈ ਮਗਰ ਕੰਪਲੇਂਟ ਉਹਨਾਂ ਨੇ ਪਹਿਲਾਂ ਕੀਤੀ ਸੀ ਉੱਤੇ ਕਾਰਵਾਈ ਕਿਉਂ ਨਹੀਂ ਗਈ ਇਸੇ ਡਿਮਾਂਡ ਜਬ ਫੁੱਲ ਐਕਸ਼ਨ ਅ ਥਰਡ ਇਨਕੁਆਇਰੀ ਅਨ ਜਿਹੜੇ ਜਿਹੜੇ ਵੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਦੇ ਸਭ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਬਹੁਤ ਬਹੁਤ